ਮੈਨੂੰ ਨਾ ਸਾਖੀ ਬੜੀ ਪਿਆਰੀ ਲੱਗਦੀ, ਹੋ ਸਕਦਾ ਤੁਸੀਂ ਵੀ ਸੁਣੀ ਹੋਏਗੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਕੁਝ ਆਪਣਾ ਸਰੂਪ ਅਲੱਗ ਤਿਆਰ ਕਰ ਲਿਆ। ਸਰੂਪ ਦੀ ਵਿਆਖਿਆ ਵਿਦਵਾਨ ਕਹਿੰਦੇ ਵੀ ਆਪਣੇ ਕੰਧੇ ਤੇ ਸਾਹਿਬਾਂ ਨੇ ਡਾਂਗ ਰੱਖ ਲਈ ਤੇ ਏਦਾਂ ਕਹਿ ਲਓ ਗੁਰੂ ਬੋਲਦਾ ਤਾਂ ਮਿੱਠਾ ਵਾ, ਪਰ ਗੁਰੂ ਵੇਂਹਦਾ ਵੀ ਅੱਜ ਹੁਕਮ ਕਿਹੜਾ ਮੰਨਦਾ, ਗੁਰੂ ਦੇ ਉਪਦੇਸ਼ ਤੇ ਪਹਿਰਾ ਕੀ ਦਿੰਦਾ। ਗੁਰੂ ਸਾਹਿਬ ਨੇ ਥੋੜ੍ਹੇ ਜਿਹੇ ਖਰਵੇ ਬੋਲਣੇ ਸ਼ੁਰੂ ਕਰ ਦਿੱਤੇ ਤੇ ਉਸ ਖਰਵੇ ਲਫ਼ਜ਼ਾਂ ਵਿੱਚੋਂ ਲਫ਼ਜ਼ ਪਤਾ ਕੀ ਸੀ? ਗੁਰੂ ਸਾਹਿਬ ਜੀ ਕੰਧੇ ਤੇ ਡਾਂਗ ਰੱਖਦੇ ਆ ਤੇ ਉਹ ਡਾਂਗ ਨੂੰ ਵਾਰ-ਵਾਰ ਭੋਏਂ ਤੇ ਧਰਤੀ ਤੇ ਮਾਰੀ ਜਾਂਦੇ ਆ। ਕਿਤੇ ਉਹ ਡਾਂਗ ਕਿਸੇ ਦੇ ਲੱਗ ਵੀ ਜਾਂਦੀ ਹੈ। ਲੋਕਾਂ ਨੇ ਰੌਲਾ ਪਾ ਦਿੱਤਾ, ਕਹਿਣ ਲੱਗੇ ਪਤਾ ਨਹੀਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕੀ ਹੋ ਗਿਆ ਵਾ, ਅੱਜ ਉਹਨਾਂ ਨੇ ਆਪਣੇ ਕੰਧੇ ਤੇ ਡਾਂਗ ਰੱਖ ਲਈ ਤੇ ਉਹ ਡਾਂਗ ਭੋਏਂ ਤੇ ਮਾਰਦੇ, ਕਿਸੇ ਤੇ ਡਾਂਗ ਵੀ ਲੱਗ ਜਾਂਦੀ ਹੈ। ਨਾਲੇ ਸਤਿਗੁਰੂ ਪਤਾ ਕੀ ਕਹਿੰਦੇ ਆ? ਜਾਓ ਚਲੇ ਜਾਓ, ਮੇਰੇ ਪਿੱਛੇ ਕੀ ਲੈਣ ਆਏ ਹੋ? ਤੇ ਜਦੋਂ ਗੱਲ ਆ ਗਈ ਨਾ ਸਤਿਕਾਰਯੋਗ ਬਾਬਾ ਲਹਿਣਾ, ਧੰਨ ਸਾਹਿਬ ਸ੍ਰੀ ਗੁਰੂ ਅੰਗਦ ਪਾਤਸ਼ਾਹ ਮਹਾਰਾਜ ਦੀ, ਇੱਕ ਵਾਰੀ ਪਿਆਰ ਸਹਿਤ ਆਖੋ ਸਤਿਨਾਮ ਸ਼੍ਰੀ, ਫਿਰ ਬੋਲੋ ਸਤਿਨਾਮ ਸ਼੍ਰੀ। ਜਦੋਂ ਆਈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਇਹ ਪਿਆਰੀ ਵਿਚਾਰ ਬਾਬੇ ਲਹਿਣੇ ਤੱਕ, ਤੇ ਬਾਬੇ ਲਹਿਣੇ ਦੇ ਜਦੋਂ ਪੈਰਾਂ ਦੇ ਵਿੱਚ ਖਿੱਚ ਕੇ ਡਾਂਗ ਮਾਰੀ, ਡਾਂਗ ਤੇ ਲੱਗੀ ਕੋਈ ਨਾ, ਪਰ ਭੋਏਂ ਤੇ ਲੱਗੀ, ਧਰਤੀ ਤੇ ਲੱਗੀ ਹੈ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਬਾਬੇ ਲਹਿਣੇ ਨੂੰ ਕਹਿੰਦੇ, ਕਹਿਣ ਲੱਗੇ, ਲਹਿਣਿਆ, ਤੈਨੂੰ ਸੁਣਿਆ ਨਹੀਂ? ਸਾਰਿਆਂ ਨੇ ਇਹ ਗੱਲ ਸੁਣੀ ਹੈ, ਸਾਰਿਆਂ ਨੇ ਇਹ ਗੱਲ ਮੰਨ ਲਈ ਹੈ ਕਿ ਮੇਰੇ ਪਿੱਛੇ ਕੀ ਲੈਣ ਆਉਂਦੇ ਹੋ, ਜਾਓ ਚਲੇ ਜਾਓ। ਸਾਰੇ ਚਲੇ ਗਏ ਪੱਲਾ ਛੁਡਾ ਕੇ, ਤੇ ਤੂੰ ਕਿਉਂ ਨਹੀਂ ਜਾਂਦਾ? ਤੇ ਆਹ ਯਾਦ ਰੱਖਿਓ, ਇਤਿਹਾਸ ਦਾ ਬੜਾ ਪਿਆਰਾ ਬਚਨ ਹੈ, ਬੋਲ ਹੈ। ਬਾਬਾ ਲਹਿਣਾ ਪਤਾ ਕੀ ਕਹਿੰਦਾ? ਕਹਿਣ ਲੱਗੇ, ਪਾਤਸ਼ਾਹ, ਮੈਂ ਚਲਾ ਤਾਂ ਜਾਵਾਂ। ਲਫ਼ਜ਼ ਕੀ ਹੈ? ਮਹਾਰਾਜ, ਮੈਂ ਚਲਾ ਤਾਂ ਜਾਵਾਂ, ਪਰ ਯਕੀਨ ਕਰਕੇ ਜਾਣਿਓ, ਆਹ ਪੰਕਤੀ ਮੇਰੇ ਦਿਲ ਵਿੱਚ ਰਹਿੰਦੀ ਹੈ ਹਮੇਸ਼ਾ ਵਾ। ਕਿਹੜੀ ਹੈ? ਤੁਧ ਬਿਨ ਦੂਜਾ, ਬੋਲੋ, ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਤੇਰਾ ਹੀ ਬਚਨ ਆ, ਤੂੰ ਕਰਤਾ ਸਚਿਆਰ ਮੈਡਾ ਸਾਈਂ, ਜੋ ਤਉ ਭਾਵੈ ਸੋਈ ਥੀਸੀ, ਜੋ ਤੂੰ ਦੇਹਿ ਸੋਈ ਹਉ ਪਾਈ। ਮੈਂ ਤੇ ਬਚਨ ਪੜ੍ਹਿਆ, ਫਰੀਦਾ ਬਾਰ ਪਰਾਇਐ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੀਉ ਸਰੀਰੋਂ ਲੇਹ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਫੇਰ ਕਹਿੰਦੇ, ਕਹਿਣ ਲੱਗੇ, ਲਹਿਣਿਆ, ਤੈਨੂੰ ਸੁਣਿਆ ਨਹੀਂ? ਮੈਂ ਤੈਨੂੰ ਕਿਹਾ ਜਾ ਚਲੇ ਜਾ। ਤੇ ਬਾਬਾ ਲਹਿਣਾ ਹੱਥ ਜੋੜ ਕੇ ਪਤਾ ਕੀ ਕਹਿੰਦਾ? ਕਹਿਣ ਲੱਗੇ, ਮਹਾਰਾਜ, ਮੈਂ ਚਲਾ ਤਾਂ ਜਾਵਾਂ, ਪਰ ਤੇਰੇ ਤੋਂ ਬਿਨਾਂ ਮੈਨੂੰ ਕੋਈ ਝੱਲਣ ਵਾਲਾ ਨਹੀਂ ਹੈ, ਤੇਰੇ ਤੋਂ ਬਿਨਾਂ ਮੈਨੂੰ ਕੋਈ ਆਪਣੇ ਦਰ ਤੇ ਰੱਖਣ ਵਾਲਾ ਨਹੀਂ। ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਤੇ ਹੱਥ ਲਾ ਕੇ, ਸੀਸ ਨਿਵਾ ਕੇ ਕਹਿੰਦੇ, ਪਾਤਸ਼ਾਹ, ਮੇਰਾ ਦਿਲ ਨਹੀਂ ਕਰਦਾ ਕਿ ਮੈਂ ਤੈਨੂੰ ਛੱਡ ਕੇ ਕਿਤੇ ਚਲਾ ਜਾਵਾਂ, ਕਿਉਂਕਿ ਤੇਰੇ ਘਰ ਦਾ ਉਪਦੇਸ਼ ਹੈ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਏ।
ਯਕੀਨ ਕਰਕੇ ਜਾਣਿਓ, ਧੰਨ ਗੁਰੂ ਨਾਨਕ ਸਾਹਿਬ ਨੇ ਆਪਣੇ ਕਲਾਵੇ ਵਿੱਚ ਲੈ ਕੇ ਆਖਿਆ, ਕਹਿਣ ਲੱਗੇ, ਲਹਿਣਿਆ, ਤੂੰ ਇਸ ਦਰ ਤੇ ਪ੍ਰਵਾਨ ਹੋ ਗਿਆ। ਆਖੋ ਸਤਨਾਮ ਸ਼੍ਰੀ।